ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਹੈ ਤੁਹਾਡਾ। ਤੇ ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਔਰਗੈਨਿਕ ਕਣਕ ਹੈ ਤੇ ਕਿਸਾਨ ਕਰਮਜੀਤ ਸਿੰਘ, ਪਿੰਡ ਭੈਣੀ ਜੱਸਾ, ਜ਼ਿਲ੍ਹਾ ਬਰਨਾਲਾ। ਕਰਮਜੀਤ ਬਾਈ, ਕਿੰਨੇ ਸਾਲ ਹੋ ਗਏ ਆਪਾਂ ਨੂੰ ਔਰਗੈਨਿਕ ਖੇਤੀ ਕਰਦੇ ਨੂੰ?
ਇਹ 'ਚ ਬਾਈ 15 ਸਾਲ ਹੋ ਗਏ ਘੱਟ ਤੋਂ ਘੱਟ ਆਪਣਾ।
15 ਸਾਲ ਹੋ ਗਏ, 15।
ਕੋਈ ਖਾਦ ਨਹੀਂ ਪਾਈ ਆਪਾਂ, ਕੋਈ ਸਪਰੇਅ ਨਹੀਂ ਕਰਦੇ ਹੁੰਦੇ ਇਹਦੇ ਵਿੱਚ।
ਠੀਕ ਹੈ। ਜੇ ਉਸ ਤੋਂ 14 ਸਾਲ ਪਹਿਲਾਂ ਦੀ ਗੱਲ ਕਰੀਏ ਤਾਂ ਬਾਈ ਜਿਹੜੀ ਬਿਜਾਈ ਕਰਦਾ ਸੀ ਉਹ ਜਿਹੜੀ ਆਮ ਮਸ਼ੀਨ ਆ ਆਪਣੀ ਉਹਦੇ ਨਾਲ ਕਰਦਾ ਸੀ, ਪਰ ਇਸ ਸਾਲ ਜਿਹੜੀ ਕੀਤੀ ਵੀ ਇਹ ਬੈੱਡ ਪਲਾਂਟਰ ਨਾਲ ਕੀਤੀ ਵੀ ਹੈ। ਆਹ ਤੁਹਾਨੂੰ ਮੈਂ ਬੈੱਡ ਤੇ ਕਣਕ ਦਿਖਾ ਦਿੰਦਾ। ਇਹ ਬੈੱਡ ਆ ਜਿਹੜਾ 42 ਇੰਚ ਚੌੜਾ ਹੈਗਾ ਤੇ ਚਾਰ ਓਰੇ ਜਿਹੜੇ ਇਹਦੇ ਲੱਗੇ ਵੇ ਨੇਗੇ ਤੇ ਹਾਈਟ ਜਿਹੜੀ ਕਣਕ ਦੀ ਤੁਸੀਂ ਦੇਖ ਸਕਦੇ ਹੋ, ਕੋਈ ਯੂਰੀਆ ਨਹੀਂ ਹੈਗਾ ਇਹਦੇ ਵਿੱਚ, ਕੋਈ DAP ਨਹੀਂ, ਕੋਈ ਇਹਦੇ ਸਪਰੇਅ ਵਗੈਰਾ ਨਹੀਂ ਕੀਤੀ।
ਨਹੀਂ, ਕੁਝ ਨਹੀਂ ਕਰਿਆ ਬਾਈ।
ਇਹਦੇ ਜਿਹੜੀਆਂ ਔਰਗੈਨਿਕ ਸਪਰੇਹਾਂ ਹੁੰਦੀਆਂ ਨੇ ਉਹ ਕੀਤੀਆਂ ਨੇ, ਗਰੋਥ ਵਾਲੀ ਵੀ ਕੀਤੀ ਵੀ ਹੈ।
ਔਰਗੈਨਿਕ ਸਪਰੇਹਾਂ ਹੁੰਦੀਆਂ, ਉਹ ਕਰੀਆਂ ਨੇ, ਉਹ ਕਰੀਆਂ ਦੋ ਤਿੰਨ ਵਾਰੀ। ਹਾਂ, ਗਰੋਥ ਵਾਲੀ ਕਰੀ ਆ, ਔਰਗੈਨਿਕ ਆਉਂਦੇ ਜਿਹੜੇ ਉਹ ਕਰੀਆਂ ਨੇ ਆਪਣਾ।
ਠੀਕ ਹੈ,
ਇਹ ਪੰਜਾਬ ਐਗਰੋ ਦਿੰਦੀ ਹੁੰਦੀ ਆਪਾਂ ਨੂੰ ਸਪਰੇਹਾਂ, ਉਹ ਕਰਦੇ ਹੁੰਦੇ ਜਿਹੜੀਆਂ ਔਰਗੈਨਿਕ ਨੇ।
ਠੀਕ ਹੈ ਜੀ, ਠੀਕ ਹੈ ਵੀਰੇ,
ਹੋਰ ਆਪਾਂ ਦੂਜੀ ਕੈਮੀਕਲ ਕੋਈ ਨਹੀਂ ਕਰੀ ਇਹਦੇ ਵਿੱਚ ਉੱਪਰ।
ਤੇ ਠੀਕ ਹੈ। ਤੇ ਬੀ ਕਿਹੜਾ ਇਹ?
ਵੀ ਇਹ DG9 ਹੈ ਜੀ।
DG09 9 ਆ ਜਿਹੜਾ ਉਹ ਵੱਜਦਾ ਗਾ।
ਹਾਂ, D09। ਇਹ ਮੇਰੇ ਖਿਆਲ MP ਦੀ ਵੈਰਾਈਟੀ ਹੈ ਜਾਂ ਕਿੱਥੋਂ ਦੀ, ਆਪਾਂ ਨੂੰ ਇੰਨਾ ਪਤਾ ਨਹੀਂ, ਜਾਣਕਾਰੀ ਨਹੀਂ।
ਠੀਕ ਹੈ, ਠੀਕ ਹੈ। ਇਹ ਸਪੈਸ਼ਲ ਖਾਣ ਵਾਸਤੇ ਹੁੰਦੀ ਹੈਗੀ ਇਹ ਵੀ?
ਹਾਂ, ਸਪੈਸ਼ਲ ਖਾਣ ਵਾਸਤੇ ਆਉਂਦੀ ਆ।
ਪਹਿਲਾਂ ਵੀ ਵਰਤਦੇ ਹੋ ਤੁਸੀਂ ਕਿ ਇਹ?
ਨਹੀਂ, ਪਹਿਲੇ ਸਾਲ ਹੀ ਲਾਈ, ਅੱਗੇ ਆਪਣੀ ਆਮ ਵੈਰਾਈਟੀ ਲਾਉਂਦੇ ਹੁੰਦੇ ਆਪਾਂ।
ਠੀਕ ਹੈ, ਪਹਿਲੀ ਵਾਰ ਲਾਈ ਹੈ।
ਹਾਂ ਜੀ, ਪਹਿਲੀ ਵਾਰੀ ਲਾਈ ਇਹ।
ਤੇ ਕਿੰਨੇ ਕੁ ਪਾਣੀ ਲੱਗੀ ਕਰਮਜੀਤ ਇਹ?
ਪਾਣੀ ਇਹ ਪੰਜ ਕੁ ਪਾਣੀ ਲੱਗ ਗਏ ਬਾਈ ਇਹਨੂੰ।
ਪੰਜ ਪਾਣੀ।
ਹਾਂਜੀ।
ਠੀਕ ਹੈ। ਤੇ ਆਹ ਬੱਲੀ ਵਗੈਰਾ ਦਿਖਾ ਸਕਦੇ ਹੋ ਨਾ, ਬੱਲੀ ਦਾ ਪੂਰੀ ਘੈਂਟ ਜਾਨ ਦੇ ਵਿੱਚ ਹੈ।
ਹਾਂ, ਬੱਲੀ ਪੂਰੀ ਵਧੀਆ ਟੌਪ ਆ ਬਾਈ। ਅੱਗੇ ਜਦੋਂ ਅਸੀਂ ਸੈਂਪਲ ਬੀਜਦੇ ਹੁੰਦੇ ਨਾ ਪੱਧਰ ਦੇ ਵਿੱਚ, ਉਦੋਂ ਬੱਲੀ ਨਰਮ ਹੁੰਦੀ ਆ, ਮੰਨੋ ਕਹਿਣ ਤੋਂ ਭਾਵ ਵੀ ਦੂਜੀ ਕਣਕ ਨਾਲੋਂ ਛੋਟੀ ਹੁੰਦੀ ਆ ਬੱਲੀ।
ਹਾਂ ਠੀਕ ਹੈ।
ਇਸ ਵਾਰ ਇਹ ਜਿਵੇਂ ਆਪਾਂ ਖਾਦ ਪਾ ਕੇ ਤਿਆਰ ਕਰਦੇ ਹਾਂ ਕਣਕ, ਉਹਦੇ ਬਰਾਬਰ ਦੀ ਬੱਲੀ ਆ ਇਸ ਵਾਰ। ਇਸ ਵਾਰ ਝਾੜ ਮੈਨੂੰ ਐ ਲੱਗਦਾ ਵੀ ਦੂਜੀ ਦੇ ਬਰਾਬਰ ਹੋਊ, ਅੱਗੇ ਦੂਸਰੀ ਨੂੰ ਅੱਧਾ ਕੀ ਆਉਂਦਾ ਹੁੰਦਾ ਮੰਨੋ, 30 ਕੁ ਮਣ ਹੀ ਕਹਿ ਸਕਦੇ ਅੱਗੇ ਆਪਾਂ।
ਅੱਛਾ ਠੀਕ ਹੈ। ਬੱਲੀ ਭੋਰ ਕੇ ਊਂ ਦਾਣੇ ਗਿਣੇ ਦਾ ਨਹੀਂ ਵੀ ਕਿੰਨੇ ਕਿੰਨੇ?
ਨਹੀਂ, ਦਾਣੇ ਨਹੀਂ ਗਿਣੇ ਹੈਗੇ ਬਾਈ।
ਠੀਕ ਹੈ। ਊਂ ਦਾਣਾ ਦਾ ਬਹੁਤ ਮੋਟਾ ਹਨਾ, ਆ ਦਿਖਾਈ ਸਤਨਾਮ, ਦਾਣਾ ਦਾ ਪੂਰਾ ਘੈਂਟ ਆ ਨਾ, ਦਾਣਾ ਪੂਰਾ ਘੈਂਟ ਹੈ।
ਦਾਣਾ ਮੋਟਾ ਗਾ ਵਧੀਆ ਪੂਰਾ।
ਬਾਕੀ ਝਾੜ ਵੀ ਦੱਸਾਂਗੇ ਹਨਾ ਆਪਾਂ ਕਿੰਨਾ ਕੁ ਨਿਕਲਦਾ ਹੈਗਾ।
ਹਾਂ,
ਕਿੰਨੇ ਕੁ ਦਿਨਾਂ ਨੂੰ ਵੱਢ ਦੇਗਾ?
ਇਹ ਘੱਟ ਤੋਂ ਘੱਟ ਬਾਈ 10-12 ਦਿਨ ਲੱਗ ਜਾਣਗੇ।
10-12 ਦਿਨ।
ਹਾਂ, ਇਹ ਥੋੜ੍ਹੀ ਜਿਹੀ ਵੈਰਾਈਟੀ ਟਾਈਮ ਵੱਧ ਲੈਂਦੀ ਆਮ ਕਣਕਾਂ ਨੂੰ।
ਇਹ ਚੀੜੀ ਹੈ,
ਨਹੀਂ, ਚੀੜੀ ਨਹੀਂ ਹੈਗੀ, ਟਾਈਮ ਵੱਧ ਲੈਂਦੀ ਥੋੜ੍ਹਾ ਜਿਹਾ।
ਟਾਈਮ ਹੀ ਵੱਧ ਲੈਂਦੀ ਹੈ। ਠੀਕ ਹੈ।
ਹਾਂਜੀ।
ਪਕਾ ਹੌਲੀ ਹੌਲੀ ਕਰਦੀ ਆ, ਪਕਾ ਦੇਖ ਸਕਦੇ ਹੋ ਨਾ, ਬਹੁਤ ਸੋਹਣਾ ਪਕਾ ਹੈਗਾ।
ਹਾਂ ਹਾਂ, ਪਕਾ ਬਹੁਤ ਸੋਹਣਾ ਹੋਇਆ ਬਾਈ।
ਠੀਕ ਹੈ। ਤੇ ਜੇ ਕਿਸੇ ਨੇ ਇਹ ਖਰੀਦਣੀ ਹੋਵੇ ਕੋਈ
ਇਹ ਆਪਾਂ ਦੇ ਦਾਂਗੇ ਇਹਦੇ ਵਿੱਚੋਂ ਕੁਛ ਨਾ ਕੁਛ, ਤੇ ਆਪਾਂ ਨੂੰ ਮੰਨੋ ਵੀ 20 ਕੁ ਮਣ ਵਾਧੂ ਹੁੰਦੀ ਆ, 20 ਕੁ ਮਣ ਬਚੂ ਆਪਣੇ ਕੋਲੇ।
ਬਾਕੀ? ਠੀਕ ਹੈ,
ਮੈਨੂੰ ਅੰਦਾਜ਼ਾ ਗਾ ਐਤਕੀ ਵੀ 40 ਕੁ ਮਣ ਇਹ ਹੋਣ ਦੀ ਸੰਭਾਵਨਾ ਹੈਗੀ। ਕਿੱਲਾ ਕੁ ਵਾਹਣਾ ਆਪਣਾ, ਕਿੱਲਾ ਥੋੜ੍ਹਾ ਘਣਾ ਘੱਟ ਆ, 7 ਕਨਾਲ।
ਠੀਕ ਹੈ ਬਾਈ। ਤੇ ਨੰਬਰ ਬਾਈ? 1 ਕਿਲੋ ਕਨਾਲ ਦੇ ਹੀ ਹੈ ਨਾ?
ਹਾਂ, 1 ਕਿਲੋ ਕਨਾਲ ਦਾ ਹੀ ਬੀਜ ਪਿਆ ਹੋਇਆ ਬਾਈ ਇਹਦੇ ਵਿੱਚ।
ਅੱਛਾ, ਇਹ ਇੱਕ ਕਨਾਲ ਦੇ ਵਿੱਚ 1 ਕਿਲੋ ਬੀ ਪਿਆ ਹੋਇਆ।
1 ਕਿਲੋ, ਹਾਂ, 7 ਕਿਲੋ ਵੀ ਪਿਆ ਦੀ, 7 ਕਨਾਲਾਂ ਵਾਹਣਾ ਇਹ ਆਪਣਾ।
ਠੀਕ ਹੈ।
ਹਾਂ ਜੀ।
ਤੇ ਨੰਬਰ ਕਿੰਨਾ ਬਾਈ?
ਨੰਬਰ ਆਪਣਾ ਹੈਗਾ 94170 61168।
ਠੀਕ ਹੈ। ਜੇ ਕਿਸੇ ਭਰਾ ਨੇ ਦੇਖਣੀ ਵੀ ਹੈ ਇੱਥੇ ਤਾਂ ਦਾਣਾ ਮੰਡੀ ਆ ਜਿਹੜੀ ਭੈਣੀ ਜੱਸਾ ਦੀ, ਉੱਥੇ ਕ ਬਾਈ ਦਾ ਖੇਤ ਹੈਗਾ, ਮੋਗੇਦਾਰਾਂ ਦੇ ਵੱਜਦੇ ਨੇ।
ਹਾਂਜੀ
ਬਾਈ ਦਾ ਨਾਂ ਕਰਮਜੀਤ ਹੈ, ਪੁੱਛ ਕੇ ਆ ਜਾਓ। ਬਾਕੀ ਨੰਬਰ ਸਕਰੀਨ ਤੇ ਆਈ ਜਾਂਦਾ ਹਨਾ, ਬਾਈ ਨੂੰ ਫੋਨ ਲਾ ਲਿਓ।
ਹਾਂਜੀ।
ਤੇ ਜੇ ਕਿਸੇ ਨੇ ਖਰੀਦਣੀ ਆ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਬਾਕੀ ਹੋਰ ਕੋਈ ਗੱਲਬਾਤ ਇਹਦੇ ਵਿੱਚ ਦੱਸਣ ਵਾਲੀ ਬਾਈ? ਕੱਖ ਕੁੱਖ ਪੱਟ ਤੇ ਦੀ ਇਹਦੇ ਵਿੱਚੋਂ ਫਿਰ?
ਨਹੀਂ ਨਹੀਂ, ਕੱਖ ਹੋਏ ਨਹੀਂ। ਕੱਖ ਆਪਾਂ ਪਹਿਲਾਂ ਰੌਣੀ ਕਰਕੇ ਹੀ ਬੀਜਿਆ ਸੀ ਮੰਨੋ, ਜੀਰੀ ਗੇਤੀ ਤੀ ਤੇ ਉਸ ਤੋਂ ਬਾਅਦ ਰੌਣੀ ਕਰਤੀ, ਕੱਖ ਜਿਹੜੇ ਹਰੇ ਹੋਏ ਸੀ ਮਰ ਗਏ ਸੀ, ਦੁਬਾਰਾ ਹੋਏ ਨਹੀਂ ਕੱਖ।
ਠੀਕ ਹੈ। ਠੀਕ ਹੈ ਵੀਰੇ।
ਹਾਂ।
ਲਓ ਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪੇਜ ਫੋਲੋ ਕਰ ਲਿਓ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ।